ਸਤਾਰਾਂ ਹਜ਼ਾਰ ਕਰੋੜ ਇੱਕ ਸਾਲ ਦੇ ਵਿੱਚ ਘਾਟਾ ਪੈ ਗਿਆ ਪੰਜਾਬ ਨੂੰ, ਕਿਉਂਕਿ ਪੰਜਾਬ ਦਾ ਵਪਾਰ ਬੰਦ ਹੋ ਗਿਆ। ਸ਼ੰਭੂ ਬਾਰਡਰ ਖੁੱਲ ਗਿਆ, ਲੋਕਾਂ ਨੇ, ਬਹੁਤ ਸਾਰੇ ਲੋਕਾਂ ਨੇ ਸੁੱਖ ਦਾ ਸਾਹ ਲਿਆ, ਖਾਸ ਕਰਕੇ ਪੰਜਾਬ ਨੇ।
ਹੂੰ ਹੂੰ
ਡੱਲੇਵਾਲ, ਇਹ ਦੋ ਆਗੂ ਆਪੋ ਆਪਣੇ ਧੜੇ ਲੈ ਕੇ ਜਿਹੜਾ ਕਿ ਉਹਨਾਂ ਨੇ ਸ਼ੰਭੂ ਬਾਰਡਰ ਤੇ ਮੋਰਚਾ ਲਾਇਆ, ਫਿਰ ਇਹਨਾਂ ਦਾ ਬਖਰੇਵਾ ਹੋ ਗਿਆ। ਭਾਵੇਂ ਕਿ ਸਭ ਨੂੰ ਪਤਾ ਵੀ ਇਹਨਾਂ ਦੇ ਅੰਦਰੋਂ ਜਿਹੜੇ ਇੱਕ ਦੂਜੇ ਦੇ ਨਾਲ ਨਹੀਂ, ਪਹਿਲਾਂ ਸੰਯੁਕਤ ਮੋਰਚੇ ਦਾ ਬਹੁਤ ਵੱਡਾ ਇਕੱਠ ਸੀ, ਫਿਰ ਬਿਖਰਦਾ ਗਿਆ। ਨਹੀਂ ਨਹੀਂ, ਪਹਿਲਾਂ ਹੀ ਅਸੀਂ ਡੁੱਬੇ ਪਏ ਆ, ਜਿਹੜਾ ਕਿ ਸ਼ਰਾਬ ਦੇ ਠੇਕਿਆਂ ਦੀ ਬੋਲੀ ਹੁੰਦੀ ਆ ਸੁਨੀਲ ਜੀ, ਇਕੱਤੀ ਮਾਰਚ ਤੱਕ, ਜਿਹੜੀ ਇਕੱਤੀ ਮਾਰਚ ਨੂੰ ਬੋਲੀ ਹੁੰਦੀ ਆ, ਉਦੋਂ ਅਸੀਂ ਸ਼ਰਾਬ ਉਹਦੀ ਪਹਿਲੀ ਕਿਸ਼ਤ ਲੈ ਕੇ ਤਨਖਾਹ ਦਿੰਨੇ ਆ। ਹਰੀ ਪੱਗ ਕਿਸਾਨ ਦਾ ਜਿਹੜਾ ਇੱਕ ਚਿੰਨ੍ਹ ਆ ਤੇ ਹਰਾ ਰੰਗ, ਤੇ ਕਿਉਂਕਿ ਹਰੀ ਕ੍ਰਾਂਤੀ ਅਸੀਂ ਪੈਦਾ ਕਰਦੇ ਆ, ਤੇ ਉਹਨੂੰ ਦਾਗ ਲਾਉਣ ਲਈ ਵੀ ਅਜਿਹੇ ਹੁੱਲੜਬਾਜ਼ ਬਹੁਤ ਵਿੱਚ ਆਏ ਜਿਨ੍ਹਾਂ ਨੇ ਢਾਹ ਲਾਈ, ਜਿਸ ਕਰਕੇ ਜਿਹੜਾ ਹੈਗਾ ਬਹੁਤ ਥਾਈਂ ਨਮੋਸ਼ੀ ਵੀ ਦੇਖਣੀ ਪਈ। ਤੋਤੀ ਗਰੁੱਪ ਬਣਿਆ ਸੀਗਾ, ਬੀਕੇਯੂ ਤੋਤੀ, ਜਿਹੜਾ ਕਿ ਇਮੀਗ੍ਰੇਸ਼ਨ ਦੇ ਉਹ ਫਰਾਡ ਦੇ ਵਿੱਚ ਜਿਹੜਾ ਹੈਗਾ ਨਾ ਆਇਆ ਸੀ, ਉਹ ਤੇ ਐਫ ਆਈ ਆਰ ਵੀ ਹੋਈ ਆ।
ਨਾ ਆਇਆ ਸੀ,
ਜਾਣੀ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਗਰੁੱਪ ਬਣ ਗਏ ਤੇ ਉਹ ਫਿਰ ਡਿਕਟੇਟਰ ਆਪਣੀ ਚਲਾਉਣ ਲੱਗ ਗਏ।
ਤੁਸੀਂ ਦੇਖ ਰਹੇ ਹੋ ਲੇਖਾ ਜੋਖਾ, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜਟਪੁਰੀ। ਜਟਪੁਰੀ ਸਾਹਿਬ, ਸਭ ਤੋਂ ਵੱਡਾ ਸਵਾਲ ਇਹੀ ਆ ਕਿ ਸ਼ੰਭੂ ਬਾਰਡਰ ਖੁੱਲ ਗਿਆ ਚਾਰ ਸੌ ਪੰਜ ਦਿਨਾਂ ਬਾਅਦ, ਤੁਸੀਂ ਗਰਾਊਂਡ ਲੈਵਲ ਤੇ ਵੀ ਸੀਗੇ, ਮੌਜੂਦ ਸੀ, ਕੱਲੀ ਕੱਲੀ ਖਬਰ ਖਬਰ ਬਾਰੇ ਨੇ ਰਾਤ ਦਿਨ ਇੱਕ ਹੋ ਕੇ ਦੱਸੀ, ਕੀ ਸੱਚਾਈ ਹੁਣ ਨਿਕਲ ਕੇ ਤੇ ਕੀ ਲੋਕ ਕਹਿ ਰਹੇ ਨੇ?
ਦੇਖੋ ਜੀ, ਸ਼ੰਭੂ ਬਾਰਡਰ ਖੁੱਲ ਗਿਆ, ਲੋਕਾਂ ਨੇ, ਬਹੁਤ ਸਾਰੇ ਲੋਕਾਂ ਨੇ ਸੁੱਖ ਦਾ ਸਾਹ ਲਿਆ, ਖਾਸ ਕਰਕੇ ਪੰਜਾਬ ਨੇ।
ਹੂੰ ਹੂੰ ਹੂੰ
ਪੰਜਾਬ ਨੇ ਮੀਨਜ਼ ਇਹ ਨਹੀਂ ਵੀ ਹੈਗਾ ਵੀ ਪੰਜਾਬ ਨੇ ਜਾਂ ਸੱਤਾਧਾਰੀ ਧਿਰ ਜਿਹੜੀ ਭਗਵੰਤ ਮਾਨ ਨੇ ਲਿਆ ਹੈਗਾ, ਪੰਜਾਬ ਨੇ ਉਸ ਨੇ ਲਿਆ ਜਿਹੜੇ ਪੰਜਾਬ ਦੇ ਲੋਕ ਇੱਥੇ ਵਸਦੇ ਨੇ, ਕਿਉਂਕਿ ਜਿਨ੍ਹਾਂ ਨੂੰ ਪਤਾ ਕੌਣ ਵੀ ਦਾ, ਜਿਨ੍ਹਾਂ ਨੂੰ ਪਤਾ ਜਿਹੜਾ ਸਤਾਰਾਂ ਹਜ਼ਾਰ ਕਰੋੜ ਇੱਕ ਸਾਲ ਦੇ ਵਿੱਚ ਘਾਟਾ ਪੈ ਗਿਆ ਪੰਜਾਬ ਨੂੰ, ਕਿਉਂਕਿ ਪੰਜਾਬ ਦਾ ਵਪਾਰ ਬੰਦ ਹੋ ਗਿਆ। ਜਿਹੜਾ ਪੰਜਾਬ ਦੇ ਵਪਾਰੀ ਸੀ, ਈਵਨ ਸਰਦੀ ਦਾ ਪ੍ਰੋਗਰਾਮ, ਸਰਦੀ ਲੰਘ ਕੇ ਗਈ ਆ, ਵਿੰਟਰ ਸੀਜ਼ਨ ਜਿਹਨੂੰ ਕਹਿੰਦੇ ਆ, ਉੱਥੇ ਸੁਨੀਲ ਜੀ ਜਿਹੜਾ ਹੌਜ਼ਰੀ ਆ, ਸਭ ਤੋਂ ਵੱਡਾ ਲੁਧਿਆਣਾ ਹੱਬ ਮੰਨੀ ਗਈ ਆ, ਹੌਜ਼ਰੀ ਦਾ ਪਤਾ ਨਹੀਂ ਕਿੰਨੇ ਹਜ਼ਾਰਾਂ ਕਰੋੜ ਦਾ ਘਾਟਾ ਪੈ ਗਿਆ। ਇੱਕ ਤਾਂ ਠੰਡ ਪਹਿਲਾਂ ਖਤਮ ਹੋ ਗਈ, ਦੂਜਾ ਉਹਨੇ ਜਿਹੜੇ ਮੋਰਚੇ ਲਾਏ ਹੋਏ ਸੀਗੇ ਜੀ, ਕਿਸਾਨ ਅੰਦੋਲਨ ਦੇ ਮੋਰਚੇ ਦੋ ਗਰੁੱਪਾਂ ਵੱਲੋਂ ਲਾਏ ਗਏ ਸੀ। ਇੱਕ ਗਰੁੱਪ ਨੇ ਲਾਇਆ ਸੀ ਖਨੌਰੀ ਤੇ, ਇੱਕ ਗਰੁੱਪ ਨੇ ਜਿਹੜਾ ਹੈਗਾ ਸ਼ੰਭੂ ਬਾਰਡਰ ਤੇ। ਇਹ ਇਹਨਾਂ ਨੇ ਜਿਹੜਾ ਭਾਵੇਂ ਕਿ ਜਦੋਂ singhu border ਤੇ, ਦਿੱਲੀ ਦੇ border ਤੇ ਕਿਸਾਨ ਗਏ ਸੀ, ਉਸ ਸਮੇਂ ਪੂਰਾ ਦੇਸ਼ ਜਿਹੜਾ ਕਿ ਉਹਦੇ ਨਾਲ ਖੜ ਗਿਆ ਸੀ ਵੀ ਸਰਕਾਰ ਧੱਕਾ ਕਰ ਰਹੀ ਹੈ, ਐਮ ਐਸ ਪੀ ਨਹੀਂ ਦੇ ਰਹੀ ਕਿਸਾਨ ਵੀ। ਪੰਜਾਬ ਦਾ ਜਿਹੜਾ ਕਿ ਅੱਸੀ ਫੀਸਦੀ ਜਿਹੜਾ ਪੰਜਾਬ ਪੰਜਾਬ ਦੀ ਜਿਹੜੀ ਜ਼ਮੀਨ ਆ, ਉਹ ਦੇਸ਼ ਦਾ ਜਿਹੜਾ ਅੱਸੀ ਫੀਸਦੀ ਜਿਹੜਾ ਪੰਜਾਬ ਕੱਲਾ ਢਿੱਡ ਭਰਦਾ ਵਾ, ਕਿਉਂਕਿ ਇਸੇ ਕਰਕੇ ਜਿਹੜਾ ਪੰਜਾਬ ਨੂੰ ਅੰਨਦਾਤਾ ਕਿਹਾ ਜਾਂਦਾ।
ਹੂੰ
ਪਰ ਆਪਾਂ ਗੱਲ ਉੱਥੇ ਹੀ ਲਿਆਉਣੇ ਆ, ਵੀ ਉਸ ਸਮੇਂ ਜਿਹੜਾ ਕਿਸਾਨ ਅੰਦੋਲਨ ਸੀ ਉਹ ਵਾਕਈ ਉਸ ਸਮੇਂ ਇੱਕ ਸੁਰ ਹੋ ਕੇ ਜਿਹੜੇ ਇਕੱਠੇ ਗਰੁੱਪ ਸੀ ਸਤਾਈ ਅਠਾਈ ਜਿਹੜੇ ਬੱਤੀ ਗਰੁੱਪ ਨੇ ਪੰਜਾਬ ਦੇ, ਉਹ ਵੀ ਇਕੱਠੇ ਸੀ। ਪਰ ਇੱਥੇ ਭਾਵੇਂ ਕਿ ਵੱਡੀਆਂ ਜਿਹੜੀਆਂ ਹੋਰ ਧਿਰਾਂ, ਉਗਰਾਹਾਂ ਧੜਾ ਕਿਸਾਨ ਯੂਨੀਅਨ, ਜਿਹੜਾ ਸੰਯੁਕਤ ਕਿਸਾਨ ਮੋਰਚਾ ਬਣਿਆ ਸੀ, ਸੰਯੁਕਤ ਕਿਸਾਨ ਮੋਰਚੇ ਦਾ ਪੰਜਾਬ ਦਾ ਵੱਡਾ ਪਾਰਟ ਨਾ ਤਾਂ ਜਿਹੜਾ ਸ਼ੰਭੂ ਬਾਰਡਰ ਤੇ ਪੰਧੇਰ ਨੇ ਲਗਾਇਆ ਜਿਹੜਾ ਉਹਦਾ ਮੋਰਚਾ, ਤੇ khinori border ਤੇ ਡੱਲੇਵਾਲ ਨੇ ਲਗਾਇਆ। ਉਹਨਾਂ ਦੀ ਹਮਾਇਤ ਦਿਲੋਂ ਨਹੀਂ ਕਰ ਰਹੇ ਸੀਗੇ। ਉਹ ਕਹਿੰਦੇ ਸੀ ਇਹਨਾਂ ਦਾ ਆਪੋ ਆਪਣਾ ਜਿਹੜਾ ਹੈਗਾ ਆਪਣਾ ਫੈਸਲਾ, ਕਿਉਂਕਿ ਪਹਿਲਾਂ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਤੇ ਉਸ ਸਮੇਂ ਦੋ ਚੱਲੇ ਸੀਗੇ, ਦੋ ਦੋ ਧੜੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚੋਂ ਸੁਨੀਲ ਜੀ, ਕਿਸਾਨ ਅੰਦੋਲਨ ਜਿਹੜਾ ਚਲਾਉਣ ਵਾਲੇ ਸੀ ਸੰਯੁਕਤ ਮੋਰਚਾ, ਉਹਦੇ ਵਿੱਚੋਂ ਦੋ ਧੜੇ ਜਿਹੜਾ ਕਿ ਸਰਵਣ ਸਿੰਘ ਪੰਧੇਰ, ਡੱਲੇਵਾਲ, ਇਹ ਦੋ ਆਗੂ ਆਪੋ ਆਪਣੇ ਧੜੇ ਲੈ ਕੇ ਜਿਹੜਾ ਕਿ ਉਹਨਾਂ ਨੇ ਸ਼ੰਭੂ ਬਾਰਡਰ ਤੇ ਮੋਰਚਾ ਲਾਇਆ। ਫਿਰ ਇਹਨਾਂ ਦਾ ਬਖਰੇਵਾ ਹੋ ਗਿਆ। ਭਾਵੇਂ ਕਿ ਸਭ ਨੂੰ ਪਤਾ ਵੀ ਇਹਨਾਂ ਦੇ ਅੰਦਰੋਂ ਜਿਹੜੇ ਇੱਕ ਦੂਜੇ ਦੇ ਨਾਲ ਨਹੀਂ, ਪਹਿਲਾਂ ਸੰਯੁਕਤ ਮੋਰਚੇ ਦਾ ਬਹੁਤ ਵੱਡਾ ਇਕੱਠ ਸੀ, ਫਿਰ ਬਿਖਰਦਾ ਗਿਆ। ਫਿਰ ਇਹਨਾਂ ਨੇ ਜਦੋਂ ਮਤਭੇਦ ਹੋ ਗਏ, ਖਨੌਰੀ ਸ਼ੰਭੂ ਬਾਰਡਰ ਤੇ ਪੰਧੇਰ ਦਾ ਲੱਗਿਆ ਰਹਿ ਗਿਆ, ਜਿੱਥੇ ਆਪਣੇ ਹਰਿਆਣੇ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਸੀ। ਸੁਭਕਰਨ ਜਿਹੜਾ ਲੜਕਾ ਹੈਗਾ, ਮੁੰਡਾ ਸ਼ਹੀਦ ਹੋ ਗਿਆ ਉੱਥੇ, ਕਿਉਂਕਿ ਇਦਾਂ ਹੀ ਹੁੰਦਾ ਜਦੋਂ ਅਸੀਂ ਇੱਕ ਦੂਜੇ ਦੇ ਟੱਪਣ ਕਰਾਂਗੇ ਤੇ ਟੱਪਾਂ ਸਰਹੰਦ ਟੱਪਦੇ ਆ, ਉਧਰੋਂ ਪੁਲਿਸ ਨੇ ਗੋਲੀ ਦੇ ਆਰਡਰ ਦਿੱਤੇ ਗਏ ਨੇ। ਭਾਵੇਂ ਕਿ ਕਿਸਾਨਾਂ ਦਾ ਡੈਮੋਕ੍ਰੈਟਿਕ ਰਾਈਟ ਆ, ਹਰ ਇੱਕ ਦਾ ਇਸ ਦੇਸ਼ ਦੇ ਵਿੱਚ ਹਰ ਇੱਕ ਦਾ ਡੈਮੋਕ੍ਰੈਟਿਕ ਰਾਈਟ ਆ, ਸੰਵਿਧਾਨਕ ਹੱਕ ਆ ਉਹਨਾਂ ਦਾ ਧਰਨਾ ਪ੍ਰੋਟੈਸਟ ਕਰਨੇ, ਪਰ ਧਰਨੇ ਪ੍ਰੋਟੈਸਟ ਵੀ ਉਹ ਵੀ ਨਿਯਮਾਂ ਦੇ ਅਨੁਸਾਰ ਹੁੰਦੇ ਨੇ। ਇਹ ਨਹੀਂ ਹੈਗਾ ਵੀ ਚੱਕ ਕੇ ਤੁਸੀਂ ਜਾ ਕੇ ਨੈਸ਼ਨਲ ਹਾਈਵੇ ਬੰਦ ਕਰ ਦਿਓ। ਪਰ ਇਹ ਵੀ ਇੱਕ ਜੇਕਰ ਦੇਖਿਆ ਜਾਵੇ ਇਹ ਇੱਕ ਉਹ ਵੀ ਧੱਕਾ ਹੀ ਸੀ। ਪਰ ਹਾਈ ਕੋਰਟ ਨੇ ਵਾਰ-ਵਾਰ ਆਰਡਰ ਕੀਤੇ ਵੀ ਇਹ ਦੇਖੋ, ਫਿਰ ਉਧਰੋਂ ਦੂਜੇ ਪਾਸੇ ਡੱਲੇਵਾਲ ਨੇ ਭੁੱਖ ਹੜਤਾਲ ਕਰਤੀ, ਪਰ ਉਸ ਸਮੇਂ ਵੀ ਪੰਜਾਬ ਸਰਕਾਰ ਨੇ ਨਹੀਂ ਕੁਛ ਉਹਨਾਂ ਨੂੰ ਮੰਨਿਆ, ਕਿਉਂਕਿ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਜੀ ਡੱਲੇਵਾਲ ਦੇ ਨਾਲ ਆ, ਸਪੋਰਟ ਆ। ਉਸ ਸਮੇਂ ਅੱਜ ਵੀ ਕਹਿ ਰਹੇ ਨੇ।
ਉਹ ਤਾਂ ਅੱਜ ਵੀ ਕਹਿ ਰਹੇ ਨੇ,
ਮੈਂ ਮੈਂ ਦੱਸਦਾ, ਮੈਂ ਉਹੀ ਉੱਥੇ ਹੀ ਲਿਆਉਣਾ ਜੀ ਗੱਲ ਵੀ ਉਸ ਸਮੇਂ ਵੀ ਜਿਹੜਾ ਹੈਗਾ ਅੱਜ ਵੀ ਕਹਿ ਰਹੇ ਨੇ, ਪਰ ਜੇ ਠਾਇਆ ਕਿਉਂ?
ਹੂੰ
ਗੱਲ ਇਹ ਆ ਕਿਉਂਕਿ ਪੰਜਾਬ ਦੀ ਇਕਨੋਮੀ ਨੂੰ ਵੱਡਾ ਧੱਕਾ ਲੱਗ ਰਿਹਾ।
ਹਾਂ, ਪਹਿਲਾਂ ਕਰਜ਼ੇ 'ਚ ਹੀ ਆ।
ਨਹੀਂ ਨਹੀਂ, ਪਹਿਲਾਂ ਹੀ ਅਸੀਂ ਡੁੱਬੇ ਪਏ ਆ, ਜਿਹੜਾ ਕਿ ਸ਼ਰਾਬ ਦੇ ਠੇਕਿਆਂ ਦੀ ਬੋਲੀ ਹੁੰਦੀ ਆ ਸੁਨੀਲ ਜੀ, ਇਕੱਤੀ ਮਾਰਚ ਤੱਕ, ਜਿਹੜੀ ਇਕੱਤੀ ਮਾਰਚ ਨੂੰ ਬੋਲੀ ਹੁੰਦੀ ਆ, ਉਦੋਂ ਅਸੀਂ ਸ਼ਰਾਬ ਉਹਦੀ ਪਹਿਲੀ ਕਿਸ਼ਤ ਲੈ ਕੇ ਤਨਖਾਹ ਦਿੰਨੇ ਆ ਮੁਲਾਜ਼ਮਾਂ ਦੀਆਂ, ਜਾਣੀ ਕਿ ਸ਼ਰਾਬ ਦੇ ਸਿਰ ਤੇ ਪਹਿਲੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਜਿਹੜਾ ਜਿਹੜਾ ਫਾਈਨੈਂਸ਼ੀਅਲ ਈਅਰ ਹੁੰਦਾ ਉਹਦੀਆਂ ਮੁਲਾਜ਼ਮਾਂ ਦੀਆਂ, ਤੇ ਬਹੁਤ ਵੱਡੇ ਖਰਚੇ ਜਿਹੜੇ ਸ਼ਰਾਬ ਦੇ ਸਿਰ ਤੋਂ ਚੱਲਦੇ ਆ। ਪਰ ਆਪਾਂ ਉੱਥੇ ਲਿਆਉਣੇ ਆ ਗੱਲ। ਫਿਰ ਸਰਕਾਰ ਨੇ ਜਦੋਂ ਐਕਸ਼ਨ ਲਿਆ, ਕਿਉਂਕਿ ਇਹ ਮਸਲਾ ਜਿਹੜਾ ਸੀਗਾ ਦਿੱਲੀ ਨਾਲ,
ਹੂੰ
ਦਿੱਲੀ ਦੇ ਨਾਲ ਆ, ਦਿੱਲੀ ਸਾਨੂੰ ਐਂਟਰ ਨਹੀਂ ਹੋਣ ਦਿੰਦੀ ਪੰਜਾਬ ਨੂੰ, ਫਿਰ ਪੰਜਾਬ ਨੂੰ ਕਿਉਂ ਜਿਹੜਾ ਹੈਗਾ?
ਹੂੰ ਅੱਗੇ ਤਾਂ ਅੱਗੇ ਤਾਂ ਬੀਜੇਪੀ ਦੀ ਸਰਕਾਰ ਆ border.
ਅੱਗੇ ਬੀਜੇਪੀ ਦੀ ਸਰਕਾਰ ਆ ਹਰਿਆਣੇ 'ਚ ਵੀ, ਉਹ ਐਂਟਰ ਨਹੀਂ ਹੋਣ ਦਿੰਦੀ।
ਹੂੰ
ਪਰ ਪ੍ਰੋਟੈਸਟ ਜਿਹੜਾ ਹੈਗਾ, ਪ੍ਰੋਟੈਸਟ ਸਾਈਡ ਤੇ ਹੋ ਕੇ ਕਰ ਲੈਣਾ ਚਾਹੀਦਾ ਸੀ, ਕਿਉਂਕਿ ਸਾਈਡ ਤੇ ਇਹ ਨਹੀਂ ਵੀ ਬੈਰੀਕੇਟਿੰਗ ਲਾ ਕੇ ਪੰਜਾਬ ਨੂੰ ਬੰਦ ਕਰ ਦੋ, ਫਿਰ ਇਹਦਾ ਮਤਲਬ ਤਾਂ ਵੱਖਰੀ ਸਟੇਟ ਹੋ ਗਈ ਸਾਡੀ ਪੰਜਾਬ।
ਹੂੰ ਨਹੀਂ, ਯਾਦ ਹੋਣਾ ਤੁਹਾਨੂੰ ਵੀ ਦਿੱਲੀ ਦੇ ਵਿੱਚ ਜਦੋਂ ਕੇਜਰੀਵਾਲ ਸੀਐਮ ਸੀ, ਉਹਨਾਂ ਨੇ ਤਾਂ ਉਸ ਵੇਲੇ ਵੀ ਕਿਸਾਨਾਂ ਨੂੰ ਥਾਂ ਦੇਣ ਨੂੰ ਕਿਹਾ ਸੀ ਜਦੋਂ ਪਿਛਲਾ ਅੰਦੋਲਨ ਹੋਇਆ ਸੀ।
ਜੀ ਜੀ
ਹੁਣ ਮੁੱਖ ਤੌਰ ਤੇ ਆਨਾ, ਤੁਸੀਂ ਵਿੱਚ ਜੇ ਗੱਲ ਕਹੀ ਕਿ ਦੋ ਧੜੇ ਹੋ ਗਏ ਸੀ, ਡੱਲੇਵਾਲ ਤੇ ਇੱਧਰ ਪੰਧੇਰ, ਤੇ ਤੁਹਾਨੂੰ ਕੀ ਲੱਗਦਾ ਜਿੱਦਾਂ ਸ਼ੁਰੂ ਤੇ ਟ੍ਰੈਂਡਿੰਗ ਕਰ ਰਿਹਾ ਸੀ, ਖਬਰਾਂ ਦੇ ਵਿੱਚ ਪੂਰਾ ਨਾਂ ਬੋਲਦਾ ਸੀ ਕਿ ਸਰਬਨ ਸਿੰਘ ਪੰਧੇਰ ਨੇਤਾ ਹੀਰੋ ਬਣ ਗਿਆ, ਤੇ ਕੀ ਉਹੀ ਚੀਜ਼ ਹੁਣ ਜਦੋਂ ਅੰਦੋਲਨ ਚੱਲਿਆ, ਇਹ ਨਹੀਂ ਕਹੂੰਗਾ ਅੰਦੋਲਨ ਖਤਮ ਹੋ ਗਿਆ, ਪਰ ਉਹਨਾਂ ਦੇ ਤੰਬੂ ਪੰਜਾਬ ਪੁਲਿਸ ਨੇ ਚੱਕਤੇ, ਆਰਡਰ ਆਏ ਚੱਕਤੇ, ਉਸ ਤੋਂ ਬਾਅਦ ਹੁਣ ਕੀ ਡੱਲੇਵਾਲ ਜਿਹੜਾ ਅਨਸ਼ਨ ਤੇ ਬਹਿ ਗਿਆ, ਤੇ ਜਦੋਂ ਚੱਲਿਆ ਤਾਂ ਪੰਧੇਰ ਦਾ ਨਾਂ ਬੋਲਦਾ ਸੀ ਤੇ ਹੁਣ ਡੱਲੇਵਾਲ ਦਾ ਬੋਲੇਗਾ?
ਹੂੰ ਹਾਂ ਚੱਕਦੇ, ਡੱਲੇਵਾਲ ਦਾ ਬੋਲਦਾ ਸੀ ਜਦੋਂ ਤੱਕ ਪੂਰੀ ਐਨ ਹਾਈਪ ਤੇ ਸੀ, ਜਦੋਂ ਤੱਕ ਲੋਕਾਂ ਨੂੰ ਜਿੰਨੀ, ਕਿਉਂਕਿ ਉੱਥੋਂ ਦੇ ਲੋਕ ਤਾਂ ਵੈਸੇ ਡਰੇ ਹੋਏ ਸੀਗੇ ਜਿਹੜੇ, ਕਿਉਂਕਿ ਉਹਨਾਂ ਦਾ ਦੇਖੋ ਸਾਰਾ ਚੌਪਟ ਬੰਦ ਹੋ ਗਿਆ, ਉਹਨਾਂ ਨੂੰ ਜਿਹੜੀਆਂ ਜਿਹੜੀਆਂ ਟਰਾਂਸਪੋਰਟ ਜਿਹੜੀ ਪੰਜਾਬ ਦੀ ਆ ਸੱਠ ਸੱਤਰ ਕਿਲੋਮੀਟਰ ਬਗਲ ਕੇ ਜਾਣਾ ਪੈਂਦਾ ਸੀ, ਜਿਹੜੇ ਦਿੱਲੀ ਦੇ ਭਾਰ
ਹੂੰ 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 ਵੀਹ ਕਿਲੋਮੀਟਰ ਜੀਰਕਪੁਰ ਚੋਂ ਪੈ ਜਾਣਾ।
ਜੀ, ਤੇ ਉਹਨਾਂ ਦੇ ਲਿੰਕ ਰੋਡਾਂ ਤੋਂ ਦੀ ਜਾਣਾ ਪੈਂਦਾ ਸੀ, ਲਿੰਕ ਰੋਡਾਂ ਤੋਂ ਕੋਈ ਪਲਟ ਜਾਂਦੀ ਗੱਡੀ ਤੇ ਲੋਕ ਕਿੰਨੇ ਪਰੇਸ਼ਾਨ ਹੋ ਰਹੇ ਸੀ।
ਹੂੰ ਹੂੰ
ਤੇ ਪਰ ਜਿਹੜੀ ਮੈਂ ਗੱਲ ਹੁਣ ਉਸ ਸਮੇਂ ਪੂਰਾ ਅੰਦੋਲਨ ਸੀ, ਹੁਣ ਹੁਣ ਜਿਹੜਾ ਹੈਗਾ ਇਸ ਅੰਦੋਲਨ ਦੇ ਪਿੱਛੇ ਪੋਲੀਟੀਕਲ ਪਾਰਟੀਆਂ ਸਾਫ਼ ਤੌਰ ਤੇ ਦਿਸ ਰਹੀਆਂ ਨੇ।
ਹੂੰ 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 ਹੂੰ
ਸੁਨੀਲ ਜੀ, ਭਾਵੇਂ ਕਿ ਆਪਾਂ ਅਕਾਲੀ ਨਾਂ ਲੈਣੋਂ ਕਰਦੇ, ਕਿਉਂਕਿ ਅਕਾਲੀ ਦਲ ਨੇ ਤਾਂ ਕਹਿ ਹੀ ਦਿੱਤਾ ਵੀ ਆਪਣੇ ਵਰਕਰਾਂ ਨੂੰ ਸਪੋਰਟ ਕਰ ਦਿੱਤੀ, ਹੁਕਮ ਕਰ ਦਿੱਤੇ ਵੀ ਸਪੋਰਟ ਕਰੋ ਜਿਹੜੇ ਤੁਹਾਡੇ ਕਿਸਾਨ ਲੀਡਰ ਲੀਡਰਾਂ ਨੂੰ, ਕਿਉਂਕਿ ਕੀ ਕਿਸਾਨਾਂ ਪਿੰਡਾਂ ਦੀ ਪਾਰਟੀ ਆ, ਕੀ ਪਹਿਲਾਂ ਅਕਾਲੀ ਦਲ ਦਾ ਸਪੋਰਟ ਨਹੀਂ ਸੀ?
ਹੂੰ ਕਿਸਾਨ ਅੰਦੋਲਨ। ਹੂੰ ਹੂੰ
ਉਹਨਾਂ ਨੂੰ ਕਹਿਣਾ ਪਿਆ, ਪਰ ਉਹ ਸਪੋਰਟ ਜਿੰਦੀ ਸਰੇਆਮ ਨੰਗੇ ਧੜ ਕਹਿ ਕੇ ਕਹਿ ਦਿੱਤੀ ਆ, ਕਿਉਂਕਿ ਹੁਣ ਜਿਹੜਾ ਆਖਰੀ ਸਾਹਾਂ ਤੇ ਸੀ, ਪਹਿਲਾਂ ਸੀ ਹਾਈਪ ਤੇ ਪੂਰਾ ਡੱਲੇਵਾਲ ਨੇ ਜਦੋਂ ਅਨਸ਼ਨ ਰੱਖਿਆ ਤੇ ਹਰਿਆਣੇ ਦੇ ਆਗੂ ਵੀ khinori border ਤੇ ਆਉਂਦੇ ਰਹੇ ਨੇ, ਇਕੱਠੇ ਹੁੰਦੇ ਰਹੇ ਆ, ਕਿਉਂਕਿ ਜਿਹੜਾ ਸ਼ੰਭੂ border ਵਾਲਾ ਸੀਗਾ ਉਹ ਸਿਰਫ ਥੋੜੇ ਜਿਹੇ ਬੰਦੇ ਰਹਿ ਗਏ ਸੀ।
ਹੂੰ ਹਾਂ, ਸਾਰੇ ਇਕੱਠੇ ਹੋ ਗਏ ਸੀ। ਹੂੰ ਹੂੰ ਹੂੰ
ਫਿਰ ਦੂਸਰੇ ਜਦੋਂ ਹੁਣ ਹੁਣ ਜਦੋਂ ਮੱਧਮ ਹੋ ਗਿਆ ਸੀ ਜਿਹੜਾ ਡੱਲੇਵਾਲ ਦਾ ਵੀ ਜਿਹੜਾ ਅੰਦੋਲਨ ਸੀ, ਭੁੱਖ ਹੜਤਾਲ ਰੱਖੀ ਸੀ, ਉੱਥੇ ਦੋ ਢਾਈ ਸੌ ਬੰਦਾ ਰਹਿ ਗਿਆ ਸੀ।
ਹੂੰ
ਇੱਕ ਗੱਲ ਹੋਰ ਇੰਟਰਸਟਿੰਗ ਗੱਲ ਆ ਵੀ ਇਹ ਇੱਕ ਆਮ ਤੌਰ ਤੇ ਪਿੰਡਾਂ ਦੇ ਵਿੱਚ ਪਹਿਲਾਂ ਤਾਂ ਕਹਾਵਤ ਹੀ ਸੁਣਦੇ ਸੀ, ਉੱਥੇ ਦੇਖਿਆ ਜਦੋਂ ਪੁਲਿਸ ਉਠਾ ਰਹੀ ਸੀ ਲਾਈਵ ਤਸਵੀਰਾਂ ਦੇ ਵਿੱਚ, ਉਹ ਬਜ਼ੁਰਗਾਂ ਨੂੰ ਹੀ ਚੱਕ ਰਹੇ ਸੀ, ਬਜ਼ੁਰਗਾਂ ਨੂੰ ਪਾਸੇ ਕਰ ਰਹੇ ਸੀ, ਕਿਉਂਕਿ ਉਹ ਤਾਂ ਸਾਫ਼ ਆ ਚਰਚਾਵਾਂ ਵੀ ਚੱਲੀਆਂ ਨੇ ਵੀ ਜਿਹੜੇ ਆਮ ਲੋਕਾਂ ਦੇ ਘਰੇ ਬਜ਼ੁਰਗ ਸੀ ਉਹਨਾਂ ਨੇ ਭੇਜਤੇ ਅੰਦੋਲਨ ਤੇ। ਭਾਵੇਂ ਤਾਂ ਅੱਗੇ ਤਾਂ ਸ਼ਹੀਦੀਆਂ ਦੇਣ ਦਿੱਤੇ ਲਈ ਜਾਂਦੇ ਸੀਗੇ, ਜਦੋਂ ਲੜਾਈਆਂ ਚੱਲਦੀਆਂ ਸੀ ਉਦੋਂ ਨੌਜਵਾਨ ਵੀ ਪਿੱਛੇ ਨਹੀਂ ਹਟਦੇ ਸੀ, ਉਹਨਾਂ ਨੇ ਵਿਹਲੇ ਬਜ਼ੁਰਗ ਭੇਜਤੇ ਵੀ ਜੇ ਡੈਥ ਹੋ ਗਈ ਤੇ ਘਰ ਵਾਲੇ ਨੂੰ ਲਾਲਚ ਪੈ ਗਿਆ, ਕਿਉਂਕਿ ਗਵਰਨਮੈਂਟ ਨੇ ਪਾਲਿਸੀ ਬਣਾਤੀ, ਸਟੇਟ ਗਵਰਨਮੈਂਟ ਨੇ, ਵੀ ਜਿਹੜੇ ਅਸ- ਜਿਵੇਂ singhu border ਤੇ ਹੋਏ ਆ, ਉਹਨਾਂ ਨੂੰ ਅ, ਨੌਕਰੀ ਨੌਕਰੀ ਦਿੱਤੀ ਜਾਊਗੀ ਤੇ ਤੇ ਹਾਂ, ਦੂਸਰਾ ਜਿਹੜਾ ਅ, ਉਹਨਾਂ ਨੂੰ ਫੰਡ ਦਿੱਤਾ ਜਾਏਗਾ।
ਯਾਨੀ ਲਾਲਚ ਪੈ ਗਏ। ਕਿਸਾਨ ਅੰਦੋਲਨ ਹੂੰ ਫਾਈਨੈਂਸ਼ੀਅਲੀ ਸਪੋਰਟ ਦਿੱਤੀ ਜਾਵੇ। ਹੂੰ
ਤੇ ਪਰ ਇਸੇ ਤਰ੍ਹਾਂ ਹੀ ਹੋਇਆ। ਹੁਣ ਇੱਕ ਵੱਡੀ ਗੱਲ ਆ, ਠੀਕ ਆ, ਦੇਣਾ ਚਾਹੀਦਾ, ਪਰ ਜ- ਇਹ- ਇਸ ਜਿਹੜੀ ਇਹ ਜਿਹੜਾ ਆਹ ਅੰਦੋਲਨ ਹੋਇਆ, ਇਹਦੇ ਤੇ ਵੀ ਇਹੀ ਇਹਨਾਂ ਨੇ ਰੱਖਿਆ ਵੀ ਆਹ ਅੰਦੋਲਨ ਤੇ ਜਿਹੜੀ ਸ- ਕਿਸਾਨ ਸ਼ਹੀਦ ਹੋ ਗਿਆ ਜੀ, ਫਲਾਨਾ ਹੋ ਗਿਆ।
ਹੂੰ ਹੂੰ
ਕੀ ਜਿਹੜੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦੇ ਆ, ਵੱਡਾ ਸਵਾਲ ਖੜਾ ਹੁੰਦਾ ਜੀ ਸੁਨੀਲ ਜੀ, ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦੇ ਨੇ ਫੌਜੀ, ਫਿਰ ਉਹਨਾਂ ਦੀ ਸ਼ਹੀਦੀ ਕਿੱਥੇ ਗਈ?
ਹੂੰ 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 ਹੂੰ
ਉਹਨਾਂ ਨੂੰ ਕੀ ਮੰਨਾਂਗੇ ਅਸੀਂ?
ਹੂੰ
ਕੀ ਜਿਹੜੇ ਅਹ, ਪੰਜਾਬ ਪੁਲਿਸ ਦੇ ਵੀ ਆ, ਚਾਹੇ ਫੋਰਸਸ ਆ ਜਿਹੜੀਆਂ ਸਾਡੀਆਂ, ਜਿਹੜੀਆਂ ਸਾਨੂੰ ਰੱਖਿਆ ਕਰਦੀਆਂ ਨੇ, ਅ, ਉਹਨਾਂ ਨੂੰ ਜਦੋਂ ਉਹਨਾਂ ਤੇ ਹਮਲੇ ਹੁੰਦੇ ਨੇ ਤੇ ਉਹਨਾਂ ਦੀ ਸ਼ਹੀਦੀ ਵੀ ਉਹਨਾਂ ਦੀ ਕਿੱਥੇ ਗਈ?
ਹੂੰ ਹੂੰ ਹੂੰ
ਇੱਕ ਗੱਲ ਤਾਂ ਜ਼ਰੂਰ ਆ, ਉਹਦੇ ਵਿੱਚ ਤੋਹੀਨ ਜ਼ਰੂਰ ਆ, ਪਰ ਇਹਦੇ ਵਿੱਚ ਠੀਕ ਆ, singhu border ਲੰਘ ਗਿਆ, ਉਸ ਸਮੇਂ ਬਕਾਇਦਾ ਤੌਰ ਤੇ ਪੂਰਾ ਇਕਜੁੱਟ ਹੋ ਕੇ ਅ, ਸਭ ਨੇ ਜਿਹੜਾ ਹੈਗਾ ਉਹ ਸਾਥ ਦਿੱਤਾ।
ਹੂੰ ਹੂੰ
ਪਰ ਜਿਹੜੇ ਆਹ ਧੜੇ ਆ, ਧੜਿਆਂ ਦੇ ਆਪੋ ਆਪਣੇ ਆ ਰਾਗ ਆ, ਉਹਨਾਂ ਨੂੰ ਵੀ ਜਿਹੜਾ ਦੇਖਣਾ ਪਏਗਾ।
ਹੂੰ
ਭਾਵੇਂ ਕਿ ਸੁਨੀਲ ਜੀ ਸੰਯੁਕਤ ਮੋਰਚੇ ਦਾ ਜਿਹੜਾ ਵੱਡਾ ਪਾਰਟ ਆ, ਉਹਨਾਂ ਦੀ ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਉਹਨਾਂ ਦੀ ਇਹਨਾਂ ਦੇ ਨਾਲ ਸਹਿਮਤੀ ਨਹੀਂ ਸੀ।
ਹੂੰ
ਉਹ ਕਹਿੰਦੇ ਇਹਨਾਂ ਦਾ ਆਪਣਾ ਅ, ਸੋਚ ਦੇ ਮੁਤਾਬਕ ਹੋ ਸਕਦਾ, ਅਸੀਂ ਇਹਨਾਂ ਸਾਡਾ ਇਹਨਾਂ ਨੂੰ ਸਪੋਰਟ ਨਹੀਂ ਜੀ।
ਨਹੀਂ, ਇੱਕ ਗੱਲ ਇੱਥੇ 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 ਇੱਕ ਹੋਰ ਉੱਠਦੀ ਆ। ਪਹਿਲਾਂ ਜਿਹੜਾ ਕਿਸਾਨ ਅੰਦੋਲਨ ਇੱਕ ਹੋਇਆ, ਉਹਦੇ ਤੋਂ ਬਾਅਦ ਜਦੋਂ ਉਹ ਬੰਦ ਹੋ ਗਿਆ, ਚੋਣਾਂ ਹੋਈਆਂ ਪੰਜਾਬ ਦੇ ਵਿੱਚ, ਕਾਫੀ ਕਿਸਾਨ ਲੀਡਰ ਚੋਣਾਂ ਦੇ ਵਿੱਚ ਮੈਦਾਨ ਦੇ ਵਿੱਚ ਆ ਗਏ।
ਹੂੰ
ਉਸ ਤੋਂ ਬਾਅਦ ਪੰਧੇਰ ਸਾਹਿਬ ਨੇ ਲਿਖਣਾ ਸ਼ੁਰੂ ਕਰਤਾ, ਜਿਹੜਾ ਕਿਸਾਨ ਮੋਰਚਾ ਉਹਨਾਂ ਨੇ ਬਣਾਇਆ ਕਿ ਗੈਰ ਰਾਜਨੀਤਿਕ, ਤਾਂ ਕਿ ਉਹ ਵੀ ਫਿਊਚਰ ਦੇ ਵਿੱਚ ਫਿਰ ਰਾਜਨੀਤੀ ਦੇ ਵਿੱਚ ਆ ਜਾਂਦੇ, ਜਾਂ ਉਹ ਦੱਸਣਾ ਚਾਹੁੰਦੇ ਸੀ ਕਿ ਮੈਂ ਰਾਜਨੀਤੀ ਤੋਂ ਨਹੀਂ ਜੁੜਿਆ ਹੋਇਆ, ਰਾਜਨੀਤੀ ਤੋਂ ਪ੍ਰੇਰਿਤ ਨਹੀਂ ਆ।
ਹੂੰ ਜੀ।
ਪਰ ਕੀ ਹੁਣ ਇਸ ਪੰਧੇਰ ਸਾਹਿਬ ਤੋਂ ਵੀ ਸਵਾਲ ਉੱਠਦਾ ਹਾਂ ਕਿ ਰਾਜਨੀਤੀ ਨਾਲ ਤਾਂ ਹਰ ਇੱਕ ਬੰਦਾ ਜੁੜਿਆ ਹੁੰਦਾ।
ਮੈਂ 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 ਹਾਂ, ਪਹਿਲਾਂ ਜਿਹੜੇ ਹੁੰਦੇ ਸੀਗੇ, ਜਿਹੜੇ ਕਿਸਾਨ ਵਿੰਗ ਹੁੰਦੇ ਸੀਗੇ, ਉਹ ਜੁੜੇ ਹੋਏ ਸੀਗੇ ਪਾਰਟੀਆਂ ਦੇ ਨਾਲ।
ਹੂੰ
ਪਾਰਟੀਆਂ ਦੇ ਉਹਨਾਂ ਦਾ ਉੱਪਰ ਉਹਨਾਂ ਦੇ ਡੰਡਾ ਹੁੰਦਾ ਸੀਗਾ, ਕੁੰਡਾ ਹੁੰਦਾ ਸੀ ਉਹਨਾਂ ਦੇ ਸਿਰ ਤੇ ਵੀ ਹਾਂ ਸਾਡੀ ਪਾਲਿਸੀ ਕੀ ਆ, ਆ ਸਾਡਾ ਕਿਸਾਨ ਜਿਹੜਾ ਵਿੰਗ ਆ ਇਹ ਕੀ ਕੰਮ ਕਰੇਗਾ।
ਹੂੰ ਹੂੰ ਹੂੰ
ਕਿਸਾਨ ਵਿੰਗ ਦੇ ਵਿੱਚੋਂ ਹੀ ਜਿਹੜਾ ਹੈਗਾ ਉਹਨੂੰ ਲੀਡਰ ਤਰਾਸੇ ਜਾਂਦੇ ਸੀ, ਟਿਕਟ ਵੀ ਦਿੱਤੀ ਜਾਂਦੀ ਸੀ ਉਹਨਾਂ ਨੂੰ।
ਹੂੰ
ਜਿਵੇਂ ਅ- ਅ- ਆਪਾਂ ਕੱਲ੍ਹ ਦੀਆਂ ਗੱਲਾਂ ਕਰ ਲਈਏ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ ਸੀ, ਉਹਨਾਂ ਨੇ ਅ, ਰਾਜੇਵਾਲ ਨੂੰ ਵੀ ਅ, ਰੱਖਿਆ, ਔਰ ਅ, ਕਿਉਂਕਿ ਦੂਜਾ ਆਪਣਾ ਉਹਨਾਂ ਦਾ ਨਾਮ ਅ, ਲੱਖੋਵਾਲ, ਅਜਮੇਰ ਸਿੰਘ ਲੱਖੋਵਾਲ ਨੂੰ ਵੀ ਜਿਹੜਾ ਹੈਗਾ ਚੇਅਰਮੈਨ ਮੰਡੀ ਬੋਰਡ ਦਾ ਲਾ ਕੇ ਕੈਬਨਿਟ ਰੈਂਕ ਦੇ ਕੇ ਰੱਖਿਆ।
ਹੂੰ ਹੂੰ ਹੂੰ
ਪਰ ਹਾਂ, ਜਿਹੜੀਆਂ ਅ, ਦੂਸਰੀਆਂ ਵੀ ਕਮਿਊਨਿਜ਼ਮ ਨਾਲ ਰਿਲੇਟਡ ਉਗਰਾਹਾਂ ਹੋਣੀਆਂ, ਅ, ਜਿਹੜੇ ਹੋਰ ਆ ਏਕਤਾ ਅ, ਅ, ਹਾਂ ਬੀਕੇਯੂ ਏਕਤਾ ਵਗੈਰਾ ਜਿਹੜੇ ਜਿਹੜੇ ਵੀ ਆ, ਉਹ ਖੱਬੇ ਪੱਖੀਆਂ ਦੇ ਨਾਲ ਰਿਲੇਟਡ ਨੇ, ਉਹਨਾਂ ਦੇ ਵੀ ਕੋਈ ਵਿਧਾਨ ਨਹੀਂ।
ਹੂੰ ਹੂੰ ਬੀਕਿਊ ਜਿੰਨੀਆਂ ਵੀ ਅਲੱਗ-ਅਲੱਗ ਜਥੇਬੰਦੀਆਂ ਬਣੀਆਂ। ਹੂੰ
ਉਹ ਵੀ ਉਹਨਾਂ ਦੇ ਸਿਰ ਤੇ ਜਿਹੜਾ ਸ- ਸੰਵਿਧਾਨ ਆਪਣੇ ਜਿਹੜਾ ਜੋ ਵੀ ਆ ਨਿਯਮ ਆ ਉਹਨਾਂ ਦੇ ਚੱਲਦੀਆਂ, ਵੀ ਵਾਇਲੇਸ਼ਨ ਤੋਂ ਗੁਰੇਜ਼ ਕਰਦੀਆਂ, ਉਹਨਾਂ ਸੰਵਿਧਾਨ ਦੇ ਵਿੱਚ ਰਹਿ ਕੇ ਹੀ ਪ੍ਰੋਟੈਸਟ ਕਰਦੀਆਂ। ਪਰ ਜਿਹੜਾ ਹੈਗਾ ਇਹ ਹੁਣ ਜਿਹੜਾ ਚੱਲਿਆ, ਜਿਹੜਾ ਹੁਣ ਪੋਲੀਟੀਕਲ ਪਾਰਟੀਆਂ ਤੋਂ ਪਾਸੇ ਹਟ ਕੇ ਥੋੜੇ ਥੋੜੇ ਬੰਦਿਆਂ ਨੇ ਨਿਕਲ ਕੇ ਉੱਥੋਂ ਗਰੁੱਪ ਬਣਾ ਲਏ।
ਹੂੰ ਹੂੰ
ਜਿਵੇਂ ਇੱਕ ਮੋਗੇ ਦਾ ਜਿਹੜਾ ਗਰੁੱਪ ਬਣਿਆ, ਤੋਤੀ ਗਰੁੱਪ ਬਣਿਆ ਸੀਗਾ, ਬੀਕੇਯੂ ਤੋਤੀ, ਜਿਹੜਾ ਕਿ ਇਮੀਗ੍ਰੇਸ਼ਨ ਦੇ ਉਹ ਫਰਾਡ ਦੇ ਵਿੱਚ ਜਿਹੜਾ ਹੈਗਾ ਨਾਂ ਆਇਆ ਸੀ, ਉਹ ਤੇ ਐਫ ਆਈ ਆਰ ਵੀ ਹੋਈ ਆ।
ਹੂੰ ਨਾ ਆਇਆ ਸੀ ਤੇ
ਜਾਣੀ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਗਰੁੱਪ ਬਣ ਗਏ ਤੇ ਉਹ ਫਿਰ ਡਿਕਟੇਟਰ ਆਪਣੀ ਚਲਾਉਣ ਲੱਗ ਗਏ, ਜਿਸ ਤਰ੍ਹਾਂ ਟੋਲ ਟੈਕਸ ਵਾਲੇ ਕੁੱਟ ਤੇ ਜਾਂ ਹਸਪਤਾਲ ਕਿਸੇ ਦਾ ਮਰੀਜ਼ ਦਾ ਪੈਸੇ ਦੇਖੋ, ਜੇ ਕਿਸੇ ਹਸਪਤਾਲ ਦੇ ਵਿੱਚ ਡੈੱਡ ਹੋ ਗਿਆ ਮਰੀਜ਼ ਆ ਜਾਂ ਇਲਾਜ ਕੀਤਾ ਵਾ, ਜਾਂ ਇਹਨੂੰ ਮਤਲਬ ਥੋੜ੍ਹਾ ਆ ਵੀ ਉਹਨਾਂ ਦਾ ਠੀਕ ਹੈ ਬਹਿ ਕੇ ਹੋ ਸਕਦਾ ਭਾਈ ਡੈੱਡ ਹੋ ਗਿਆ ਮਰੀਜ਼ ਵੀ ਸਾਡਾ ਵੀ ਉਹਨਾਂ ਨੇ ਗੁੰਡਾਗਰਦੀ ਦਾ ਜਾਣੀ ਕਿ ਉਹ ਲੋਕਾਂ ਨੇ ਕਿਸਾਨ ਅੰਦੋਲਨ ਨੂੰ ਜਾਂ ਕਿਸਾਨਾਂ ਜਿਹੜੀਆਂ ਜਥੇਬੰਦੀਆਂ ਜਿਨ੍ਹਾਂ ਦਾ ਨਾਮ ਉੱਚਾ ਹੋਇਆ ਸੀ, ਉਹ ਲੋਕਾਂ ਨੇ ਢਾਹ ਲਾਈ ਆ, ਕਿਉਂਕਿ ਗ੍ਰੀਨ ਪਰਨਾ ਗਲ ਦੇ ਵਿੱਚ ਪਾ ਕੇ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ।
ਹੂੰ ਯਾਨੀ ਕਿਸਾਨਾਂ ਨੇ ਵੀ ਆਪਣੀਆਂ ਵੱਖੋ ਵੱਖ
ਜਿਵੇਂ ਨਿਹੰਗਾਂ ਦੀ ਪਿੱਛੇ ਜੇ ਆਪਾਂ ਗੱਲਾਂ ਦੇਖਦੇ ਹਾਂ, ਨਿਹੰਗ ਬਾਣੇ ਦੇ ਵਿੱਚ ਬਹੁਤ ਸਾਰੇ ਜਿਹੜੀਆਂ ਕਰਤੂਤਾਂ ਇਹੋ ਜਿਹੀਆਂ ਕਰ ਦਿੰਦੇ ਆ ਜਿਹੜੇ ਉਸ ਪਵਿੱਤਰ ਬਾਣੇ ਨੂੰ ਜਿਹੜਾ ਲਾਉਂਦੇ ਆ, ਦਾਗ ਲਾ ਦਿੰਦੇ ਆ।
ਹਾਂ, ਪੰਜਾਬ ਹਰਿਆਣਾ ਚ ਰੌਲਾ ਪਿਆ।
ਉਸੇ ਤਰ੍ਹਾਂ ਹੀ ਉਸੇ ਉਸੇ ਤਰ੍ਹਾਂ ਹੀ ਇਹ ਕਿਸਾਨ ਜਿਹੜਾ ਹੈਗਾ ਗ੍ਰੀਨ ਹਰੀ ਪੱਗ ਕਿਸਾਨ ਦਾ ਜਿਹੜਾ ਇੱਕ ਚਿੰਨ੍ਹ ਆ ਤੇ ਹਰਾ ਰੰਗ, ਤੇ ਕਿਉਂਕਿ ਹਰੀ ਕ੍ਰਾਂਤੀ ਅਸੀਂ ਪੈਦਾ ਕਰਦੇ ਆ, ਤੇ ਉਹਨੂੰ ਦਾਗ ਲਾਉਣ ਲਈ ਵੀ ਅਜਿਹੇ ਹੁੱਲੜਬਾਜ਼ ਬਹੁਤ ਵਿੱਚ ਆਏ ਜਿਨ੍ਹਾਂ ਨੇ ਢਾਹ ਲਾਈ, ਜਿਸ ਕਰਕੇ ਜਿਹੜਾ ਹੈਗਾ ਬਹੁਤ ਥਾਈਂ ਨਮੋਸ਼ੀ ਵੀ ਦੇਖਣੀ ਪਈ ਕਿਸਾਨ ਆਗੂਆਂ ਨੂੰ।
ਮੁੱਖ ਤੌਰ ਤੇ ਇਹ ਵੀ ਜਾਣਨਾ ਚਾਹੂੰਗਾ, ਸਰਕਾਰ ਦੇ ਹਰ ਇੱਕ ਲੀਡਰ ਦਾ ਬਿਆਨ ਆਇਆ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਫਿਰ ਕਿਸਾਨਾਂ ਨੂੰ ਕਿਹੜੀ ਗੱਲ ਬੁਰੀ ਲੱਗੀ? ਤੇ ਸਰਕਾਰ ਤਾਂ ਅੱਜ ਵੀ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ, ਦਿੱਲੀ ਚਲਦੇ ਹਾਂ, ਧਰਨਾ ਦਿੰਦੇ ਹਾਂ। ਇੱਕ ਕੈਬਨਿਟ ਮੰਤਰੀ ਨੇ, ਮੈਂ ਨਾਂ ਭੁੱਲ ਰਿਹਾ ਉਹਨਾਂ ਦਾ, ਉਹਨਾਂ ਨੇ ਕਿਹਾ ਕਿ ਮੈਂ ਰਿਜ਼ਾਈਨ ਦੇ ਦੂੰਗਾ।
ਲਾਲਜੀਤ ਸਿੰਘ ਭੁੱਲਰ,
ਹਾਂ, ਉਹਨਾਂ ਨੇ ਕਿਹਾ ਮੈਂ ਰਿਜ਼ਾਈਨ ਦੇ ਦਿੰਦਾ ਆਪਣੇ ਅਹੁਦੇ ਤੋਂ। ਤੇ ਜਦੋਂ ਇੰਨੀ ਵੱਡੀ ਗੱਲ ਇੱਕ ਮੰਤਰੀ ਕਹਿ ਰਿਹਾ, ਫਿਰ ਕਿਉਂ ਨਿਸ਼ਾਨੇ ਤੇ ਫਿਰ ਸਰਕਾਰ?
ਨਹੀਂ ਹੁਣ ਇਸ ਨੂੰ ਸਿਸਟਮ ਨੂੰ ਪੋਲੀਟੀਕਲ ਪਾਰਟੀਆਂ ਦੇਖੋ ਚਲਾ ਰਹੀਆਂ ਸਾਫ਼, ਭਾਵੇਂ ਕਿ ਲੋਕ ਸਭਾ ਦੇ ਵਿੱਚ ਐਮਪੀਆਂ ਨੇ ਆਪਾਂ ਦਿਖਾ ਦਿੰਦੇ ਆ ਆ ਫੱਟੀਆਂ ਪਕੜੀਆਂ ਹੋਈਆਂ ਨੇ ਵੀ ਉਹਨਾਂ ਨੇ ਕਿਹਾ ਵੀ ਇਹ ਵੀ ਮੋਦੀ ਔਰ ਜਿਹੜੇ ਹੈਗੇ ਆ ਬੀਜੇਪੀ ਔਰ ਆਮ ਆਦਮੀ ਪਾਰਟੀ ਮਿਲ ਗਏ ਨੇ, ਕਿਉਂਕਿ ਇੱਕ ਤਾਂ ਉਹਨਾਂ ਦਾ ਦੋਨਾਂ ਦਾ ਛੱਤੀ ਦਾ ਅੰਕੜਾ ਹੋਵੇ, ਇਹ ਹਜਮ ਹੀ ਨਹੀਂ ਗੱਲ ਹੁੰਦੀ। ਪਰ ਹਾਂ, ਜਿੱਥੇ ਤੱਕ ਸਟੇਟ ਦਾ ਮਸਲਾ, ਸਟੇਟ ਸਾਡੀ ਨੂੰ ਜਿਹੜਾ ਹੈਗਾ ਖਤਰਾ ਹੋਇਆ ਪਿਆ ਸੀ। ਸਟੇਟ ਸਤਾਰਾਂ ਹਜ਼ਾਰ ਕਰੋੜ, ਦੇਖੋ ਮੁੰਡੇ ਸਾਡੇ, ਅਸੀਂ ਤਾਂ ਇੱਕ ਤਾਂ ਸੁਪਨਾ ਲੈਂਦੇ ਆ, ਬਾਹਰ ਦੇਖੋ ਕ੍ਰਾਈਸਿਸ ਹੋ ਗਿਆ, ਕੈਨੇਡਾ ਨੇ ਪਾਬੰਦੀਆਂ ਲਾਤੀਆਂ, ਤੇ ਪੰਜਾਬ ਕਿੱਥੇ ਕਮਾਏਗਾ?
ਕਿਉਂਕਿ ਪੰਜਾਬ ਦਾ ਇੰਡਸਟਰੀ ਜਿਹੜੀ ਹੈਗੀ ਆ, ਇੰਡਸਟਰੀ ਪਹਿਲੇ ਨਹੀਂ ਆਉਣ ਨੂੰ ਤਿਆਰ, ਜਿਹੜੀ ਹੈਗੀ ਆ ਉਹ ਭੱਜੀ ਜਾ ਰਹੀ ਹੈ, ਕਿਉਂਕਿ ਉਹ ਦੇਖਦੀ ਆ ਧਰਨੇ ਮੁਜ਼ਾਹਰੇ, ਕਿਉਂਕਿ ਵਪਾਰ ਦਾ ਜਿਹੜਾ ਹੈਗਾ ਕੋਈ ਸਿਸਟਮ ਨਹੀਂ ਇੱਥੇ ਦਿਖ ਰਿਹਾ। ਜਿਹੜਾ ਪੰਜਾਬ ਦਾ ਇੱਕ ਕਿਸੇ ਸਮੇਂ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਹੁਣ ਪੰਜਾਬ ਇੱਕ ਗੋਹੇ ਦੀ ਚਿੜੀ ਵੀ ਨਹੀਂ, ਕਿਉਂਕਿ ਗੋਹਾ ਵੀ ਹੁਣ ਗੋਹੇ ਦੀਆਂ ਪਾਥੀਆਂ ਵੀ ਵਿਕਦੀਆਂ ਨੇ। ਪਹਿਲਾਂ ਗੋਹਾ ਕਹਿ ਕੇ ਆਪਾਂ ਕਹਿ ਰਹੇ ਸੀ, ਕਿਉਂਕਿ ਪੰਜਾਬ ਤਾਂ ਇੱਕ ਇਹਨਾਂ ਇਹਦੇ ਜਿਵੇਂ ਇਹਦੇ ਲਾਤਾ ਨਸ਼ੇ ਦਾ ਮੜਤਾ, ਡਰੱਗੀ ਬਣਾਤਾ ਇਹਨੂੰ ਡਰੱਗ ਕਹਿ ਕੇ, ਕਿਉਂਕਿ ਇਹਦੇ ਵਿੱਚ ਦੇਖੋ ਖੇਪਾਂ ਆਉਂਦੀਆਂ ਨੇ ਪਾਕਿਸਤਾਨ ਵਾਲੇ ਪਾਸਿਓਂ, ਤੇ ਪਿਛਲੇ ਸਮੇਂ ਦੇ ਵਿੱਚ ਕਿੰਨਾ ਲੋਕਾਂ ਦੇ ਨਾਮ ਜੁੜੇ ਨੇ, ਪਰ ਤੇ ਉਹਨਾਂ ਲੋਕਾਂ ਤੇ ਉਹਨਾਂ ਅਫਸਰਾਂ ਤੇ ਕੋਈ ਅਜੇ ਤੱਕ ਕਾਰਵਾਈ ਨਹੀਂ। ਪਰ ਚੰਗੀ ਗੱਲ ਆ ਜਿਹੜਾ ਦੇਰ ਆਏ ਦਰੁਸਤ ਆਏ, ਭਗਵੰਤ ਮਾਨ ਸਰਕਾਰ ਨੇ ਜਿਹੜਾ ਆਹ ਬੁਲਡੋਜ਼ਰ ਜਿਹੜੀ ਰਣਨੀਤੀ ਅਪਣਾਈ ਆ, ਇਹ ਵੀ ਇੱਕ ਪੰਜਾਬ ਨੂੰ ਵੱਡਾ ਫਾਇਦਾ ਹੋਵੇਗਾ। ਜਿਹੜੀ ਕਿ ਪੰਜਾਬ ਦੀ ਨੌਜਵਾਨੀ ਆ, ਜਿਹੜੀ ਪਿਛਲੇ ਸਮੇਂ ਦੇ ਵਿੱਚ ਜਿਹੜਾ ਬੀਜ ਬੀਜਿਆ ਗਿਆ ਸੀ ਇਸ ਇਸ ਧਰਤੀ ਤੇ ਪੰਜਾਬ ਦੀ ਤੇ, ਉਸ ਨੂੰ ਜਿਹੜਾ ਨਸ਼ੇ ਦਾ, ਡਰੱਗ ਦਾ, ਉਹਨੂੰ ਖਤਮ ਕਰਨ ਦੇ ਲਈ ਜਿਹੜਾ ਹੈਗਾ ਤੇ ਇਹ ਜਿਹੜਾ ਐਕਸ਼ਨ ਲੈ ਰਹੀ ਆ।
ਯੁੱਧ ਚੱਲ ਰਿਹਾ।
ਜੀ ਜੀ।
ਤੇ ਚਲੋ ਜਟਪੁਰੀ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਤੇ ਮੁੱਖ ਤੌਰ ਤੇ ਦੱਸ ਦਈਏ, ਨਾ ਅਸੀਂ ਕਿਸਾਨ ਵਿਰੋਧੀ ਹਾਂ ਤੇ ਨਾ ਹੀ ਸਾਡੇ ਸ਼ਬਦ ਅਜਿਹੇ ਨੇ ਕਿ ਕਿਸੇ ਨੂੰ ਬੁਰੇ ਲੱਗ ਜਾਣ, ਪਰ ਫਿਰ ਵੀ ਜੇਕਰ ਕਿਸੇ ਨੂੰ ਕੋਈ ਸ਼ਿਕਾਇਤ ਆ ਤਾਂ ਸਾਡੀਆਂ ਕਹੀਆਂ ਗੱਲਾਂ ਨੂੰ ਦੁਬਾਰਾ ਸੁਣੀਏ। ਤੇ ਮੁੱਖ ਤੌਰ ਤੇ ਅਸੀਂ ਵੀ ਕਿਸਾਨਾਂ ਨੂੰ ਅਪੀਲ ਕਰਦੇ ਹਾਂ, ਖੈਰ ਖਾਸ ਕਰਕੇ ਉਹਨਾਂ ਕਿਸਾਨਾਂ ਨੂੰ ਜਿਹੜੇ ਸਿਆਸੀ ਪਾਰਟੀਆਂ ਦੀ ਗੱਲਾਂ 'ਚ ਆ ਕੇ ਆਪ ਦੇ ਅੰਦੋਲਨ ਨੂੰ, ਆਪ ਦੀ ਕਰਨੀ ਨੂੰ, ਆਪ ਦੀ ਕਿਰਚ ਨੂੰ ਬੁਰੇ ਹੱਥਾਂ 'ਚ ਦੇ ਰਹੇ ਨੇ, ਕਿਉਂਕਿ ਢਾਹ ਤਾਂ ਲੱਗੀ ਆ ਪੰਜਾਬ ਨੂੰ, ਇਹ ਤੁਸੀਂ ਆਪ ਵੀ ਦੇਖ ਸਕਦੇ ਹੋ, ਚਾਹੇ ਕਰੋਨਾ ਕਾਲ ਦਾ ਵੇਲਾ ਹੋਵੇ ਜਾਂ ਉਸ ਤੋਂ ਬਾਅਦ ਸੱਤਾ ਬਦਲੀ ਤੇ ਹੁਣ ਕਿਸਾਨ ਅੰਦੋਲਨ ਚੱਲਿਆ, ਮੁੜ ਥੋੜੇ ਵਕਤ ਸ਼ਾਂਤ ਰਿਹਾ, ਫਿਰ ਚੱਲ ਪਿਆ। ਤੇ ਕਿਤੇ ਨਾ ਕਿਤੇ ਇਹਨੂੰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣਾ ਹੈ, ਉਹ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹੀ ਤੇ ਪ੍ਰਸ਼ਾਸਨ ਦੇ ਨਾਲ ਖੜ ਕੇ ਹੀ ਬਣਾਇਆ ਜਾ ਸਕਦਾ ਹੈ। ਜਟਪੁਰੀ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।